ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਨੌਵਾਂ ਸਾਹਿਬ ਦੇ ਸਿੰਘੋ ਸ਼ਹੀਦੋ ਦਸ਼ਮੇਸ਼ ਪਿਤਾ ਮਹਾਰਾਜ। ਸੋ ਗੁਰੂ ਕੇ ਪਿਆਰਿਓ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਗੁਰਮੁਖ ਜੀਵਨ ਚੈਨਲ ਦਾ ਮੇਨ ਮਕਸਦ, ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਹੈ ਕਿ ਗੁਰਬਾਣੀ ਦੇ ਨਾਲ ਜੁੜਨਾ, ਸੰਗਤਾਂ ਦਾ ਭਲਾ ਹੋਵੇ ਗੁਰਬਾਣੀ ਪੜ੍ਹ ਕੇ, ਸੰਗਤਾਂ ਤੱਕ ਗੁਰਬਾਣੀ ਦੀ ਗੱਲ ਜਾਵੇ। ਸੋ ਅੱਜ ਤੁਹਾਡੇ ਤੱਕ ਆਪਾਂ ਗੱਲ ਵਿਚਾਰ ਸੱਚੇ ਪਾਤਸ਼ਾਹ ਮਹਾਰਾਜ ਦਾ ਮੈਸੇਜ ਗੁਰੂ ਕੀਆਂ ਪਿਆਰੀਆਂ ਸੰਗਤਾਂ ਵਾਸਤੇ ਸੁਖਮਨੀ ਸਾਹਿਬ ਤੇ ਗੱਲ ਕਰਦੇ ਹਾਂ ਆਪਾਂ। ਸੁਖਮਨੀ ਸਾਹਿਬ ਪੜ੍ਹਨ ਵਾਲੀ ਸੰਗਤ ਵਾਸਤੇ ਬਹੁਤ ਸੋਹਣੇ ਵਿਚਾਰ ਨੇ ਕਿ ਦੇਖੋ, ਮਹਾਰਾਜ ਨੇ ਸੁਖਮਨੀ ਸਾਹਿਬ ਰਚੀ, ਸਿੱਧ ਗੋਸ਼ਟ ਰਚੀ, ਸਾਰੀ ਬਾਣੀ ਰਚੀ, ਜਪਜੀ ਸਾਹਿਬ, ਜਾਪ ਸਾਹਿਬ, ਚੌਪਈ ਸਾਹਿਬ। ਇਹ ਕਿਉਂ ਰਚੀ? ਸਾਡੇ ਵਾਸਤੇ। ਕੱਲੀ ਜਪਜੀ ਸਾਹਿਬ ਨਾਲ ਵੀ ਸਰ ਸਕਦਾ ਸੀ, ਜਾਪ ਸਾਹਿਬ ਕੱਲਾ ਰਚ ਦੋ ਤਾਂ ਵੀ ਸਰ ਸਕਦਾ ਸੀ, ਪਰ ਹਰ ਇੱਕ ਬੰਦੇ ਦੀ ਅਲੱਗ-ਅਲੱਗ ਤਸੀਰ ਹੁੰਦਾ। ਕੋਈ ਸੁਖਮਨੀ ਸਾਹਿਬ ਪੜ੍ਹ ਕੇ ਰਾਜੀ ਹੈ, ਕੋਈ ਚੌਪਈ ਸਾਹਿਬ, ਕੋਈ ਸ਼ਸਤਰਨਾਮ ਵਾਲਾ ਨਾਲ ਰੰਗ ਲੱਗਿਆ ਹੋਇਆ ਹੈ, ਕੋਈ ਚੰਡੀ ਦੀ ਵਾਰ ਦੇ ਨਾਲ, ਕੋਈ ਜਪ ਸਾਹਿਬ, ਕੋਈ ਮੂਲ ਮੰਤਰ, ਕੋਈ ਵਾਹਿਗੁਰੂ ਮੰਤਰ। ਯਾਨੀ ਕਿ ਸਮੱਗਰੀ ਹੈ ਆਪਣੇ ਕੋਲੇ, ਸਮੱਗਰੀ ਬਹੁਤ ਸਾਰਾ ਖਜ਼ਾਨਾ। ਸੋ ਇਸ ਤਰ੍ਹਾਂ ਕਰਕੇ ਆਪਾਂ ਸੁਖਮਨੀ ਸਾਹਿਬ ਦੀ ਅੱਜ ਮਹਿਮਾ ਦੀ ਗੱਲ ਕਰਦੇ ਹਾਂ। ਸੁਖਮਨੀ ਸਾਹਿਬ ਦੇ ਵਿੱਚ ਇਉਂ ਕਿਹਾ ਜਾਂਦਾ ਹੈ ਵੀ ਜਿਹੜਾ ਬੰਦਾ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ ਤੇ ਉਹ 4 ਵੇਦ ਤੇ 6 ਸ਼ਾਸਤਰ, 27 ਸਿਮਰਤੀਆਂ ਤੇ 18 ਪੁਰਾਣ, ਇਹ ਸਭ ਨੂੰ ਕਹਿੰਦੇ ਪੜ੍ਹਨ ਦਾ ਫਲ ਮਿਲਦਾ ਹੈ ਸੁਖਮਨੀ ਸਾਹਿਬ ਕਰਨ ਵਾਲੇ ਨੂੰ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਵਿੱਚ ਬੜੀ ਤਾਕਤ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸ਼ਹੀਦਾਂ ਦੀ ਬਾਣੀ ਹੈ। ਭੱਟਾਂ ਦੇ ਵਿੱਚੋਂ ਵੀ ਇੱਕ ਭੱਟ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਪਿਆਰੇ, ਉਹ ਵੀ ਸ਼ਹੀਦ ਹੋਏ ਹੋਏ ਨੇ। ਤੇ ਸੁਖਮਨੀ ਸਾਹਿਬ ਸ਼ਹੀਦਾਂ ਦੀ ਬਾਣੀ ਹੈ, ਸ਼ਹੀਦਾਂ ਦੀ ਬਾਣੀ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਨ ਸ਼ਹੀਦ ਨੇ।
ਕਈ ਵਾਰੀ ਆਪਾਂ ਸੋਚਦੇ ਆ ਨਾ ਵੀ ਚੌਪਈ ਸਾਹਿਬ ਦੇ ਨਾਲ ਸ਼ਹੀਦਾਂ ਦੀ ਕਿਰਪਾ ਹੋਊਗੀ, ਦਸਵੇਂ ਪਾਤਸ਼ਾਹ ਦੀ ਬਾਣੀ ਦੇ ਨਾਲ ਸ਼ਹੀਦਾਂ ਦੀ ਕਿਰਪਾ ਹੋਊਗੀ। ਸੋ ਸੁਖਮਨੀ ਸਾਹਿਬ ਵੀ ਸ਼ਹੀਦਾਂ ਦੀ ਬਾਣੀ ਹੈ। ਸ਼ਹੀਦ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਨੌਵੇਂ ਪਾਤਸ਼ਾਹ ਮਹਾਰਾਜ ਦੇ ਸ਼ਲੋਕ ਵੀ ਸ਼ਹੀਦਾਂ ਦੀ ਬਾਣੀ ਹੈ, ਕਿਉਂ ਮਹਾਰਾਜ ਸ਼ਹੀਦ ਹੋਏ ਨੇ ਸੱਚੇ ਪਾਤਸ਼ਾਹ ਮਹਾਰਾਜ। ਨਾਲੇ ਗੁਰੂਆਂ ਦਾ ਰੁਤਬਾ ਨਿਭਾਇਆ ਮਹਾਰਾਜ ਨੇ, ਨਾਲੇ ਸ਼ਹੀਦਾਂ ਦਾ ਦੱਸਿਆ ਕਿ ਸਮਾਂ ਆਉਣ ਤੇ ਤੁਹਾਨੂੰ ਵੀ ਸ਼ਹੀਦ ਹੋਣਾ ਪਏਗਾ, ਡੋਲਿਓ ਨਾ, ਗੁਰਬਾਣੀ ਤੋਂ ਤਾਕਤ ਲੈ ਲਿਓ। ਤੇ ਕਹਿੰਦੇ 24,000 ਅੱਖਰ ਇਹਦੇ ਵਿੱਚ ਨੇ ਸੁਖਮਨੀ ਸਾਹਿਬ ਦੇ ਵਿੱਚ, ਤੇ 24,000 ਹੀ ਸਹਿਜ ਦੇ ਵਿੱਚ ਬੰਦਾ ਹਰ ਰੋਜ਼ ਲਗਭਗ ਸਾਹ ਲੈਂਦਾ ਹੈ। 24,000 ਹੀ ਅੱਖਰ ਨੇ। ਇੱਕ ਇੱਕ ਪਾਠ ਰੋਜ਼ ਕਰਨ ਦੇ ਨਾਲ ਹੀ 24 ਘੰਟਿਆਂ ਦਾ ਫਲ ਮਿਲ ਜਾਂਦਾ ਹੈ। ਬਾਬਾ ਬੁੱਢਾ ਜੀ ਨੇ ਆਖਿਆ ਕਿ ਮਹਾਰਾਜ ਐਸੀ ਬਾਣੀ ਰਚੋ ਜਿਹੜੀ ਕਦੇ ਅਸੀਂ ਗ੍ਰਹਿਸਤੀ ਬੰਦੇ ਹਾਂ, ਕੰਮ ਧੰਦਾ ਵੀ ਕਰਨਾ ਹੁੰਦਾ ਵੀ ਸੰਗਤਾਂ ਵਾਸਤੇ, ਜਿਹੜਾ ਇੱਕੋ ਪਾਠ ਕਰਨ ਦੇ ਨਾਲ ਸਾਰੇ ਦਿਨ ਦਾ ਫਲ ਮਿਲ ਜੇ। ਸੋ ਮਹਾਰਾਜ ਨੇ ਫਿਰ ਕਿਹਾ ਕਿ ਚੰਗਾ ਭਾਈ ਰਚਾਂਗੇ, ਮਹਾਰਾਜ ਦੀ ਕਿਰਪਾ ਹੋਣ ਦਿਓ, ਅਕਾਲ ਪੁਰਖ ਦਾ ਸੁਨੇਹਾ ਆਉਣ ਦਿੱਤਾ। ਮਹਾਰਾਜ ਪਾਤਸ਼ਾਹ ਬਿਸਮਾਦ ਦੇ ਵਿੱਚ ਆ ਕੇ ਫਿਰ ਵਾਹਿਗੁਰੂ ਅਕਾਲ ਪੁਰਖ ਦੀ ਮਹਾਰਾਜ ਦੀ ਬਾਣੀ ਦੀ ਮਹਿਮਾ ਦੇ ਵਿੱਚ ਸੁਖਮਨੀ ਸਾਹਿਬ ਰਚੀ। 24 ਅਸ਼ਟਪਦੀਆਂ ਨੇ, 24,000 ਸਾਹ ਲੈਂਦਾ, 24,000 ਅੱਖਰ ਨੇ ਵਿੱਚ। ਸੋ ਇਹਦੇ ਵਿੱਚ ਕਿੰਨੀ ਕੁ ਤਾਕਤ ਹੈ। ਇੱਕ ਵਾਰ ਮੈਨੂੰ ਨਾਲ ਲੱਗਦੇ ਪਿੰਡ ਦੇ ਵਿੱਚੋਂ ਉਹ ਕੋਈ ਗੁਰਸਿੱਖ ਗੁਰੂ ਘਰ ਦੇ ਵਿੱਚ ਆਇਆ ਹੋਇਆ ਸੀਗਾ, ਸੰਤ ਜਰਨੈਲ ਸਿੰਘ ਮਹਾਂਪੁਰਸ਼ਾਂ ਦੇ ਨਾਲ ਉਹ ਰਹਿੰਦਾ ਸੀ ਤੇ ਉਹ ਦਾਸ ਨੂੰ ਵਧੀਆ ਪਿਆਰ ਕਰਦਾ ਸੀ ਤੇ ਮੈਥੋਂ ਕਾਫੀ ਵੱਡੀ ਉਮਰ ਦੇ ਸੀ, ਉਹ ਬਜ਼ੁਰਗ ਸੀ। ਤਾਂ ਥੋੜ੍ਹਾ ਜਿਹਾ ਮੇਰਾ ਸੁਭਾਅ ਦੇਖ ਕੇ ਮੇਰੇ ਨਾਲ ਬਾਣੀ ਦੀਆਂ ਉਹਨਾਂ ਨੇ ਗੱਲਾਂ ਵਿਚਾਰਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਕਹਿੰਦੇ ਵੀ ਸੁਖਮਨੀ ਸਾਹਿਬ ਦੇ ਵਿੱਚ ਬੜੀ ਤਾਕਤ ਹੈ। ਕਹਿਣ ਲੱਗੇ ਉਹ ਮਹਾਂਪੁਰਸ਼, ਕਹਿੰਦੇ ਵੀ ਮੈਂ ਆਪ ਅਜਮਾਈ ਹੋਈ ਗੱਲ ਹੈ ਕਿ ਸੰਤਾਂ ਦੇ ਨਾਲ ਅਸੀਂ ਰਹਿੰਦੇ ਸੀਗੇ ਤੇ ਉਦੋਂ ਮਾਹੌਲ ਇਸ ਤਰ੍ਹਾਂ ਦਾ ਸੀ, ਗੁਰਸਿੱਖਾਂ ਨੂੰ ਬਹੁਤ ਪਰੇਸ਼ਾਨ ਕਰਦੀ ਸੀ ਪੁਲਿਸ ਸੀ ਜਿਹੜੀ, ਤੇ ਕਹਿੰਦੇ ਕਈ ਵਾਰ ਮੈਨੂੰ ਫੜਨ ਵੀ ਆਈ, ਕਿਉਂਕਿ ਲਹਿਰ ਸੀ ਉਦੋਂ, ਨੌਜਵਾਨ ਸੀ ਕਹਿੰਦੇ ਅਸੀਂ, ਤੇ ਖਾੜਕੂ ਸਿੰਘਾਂ ਦਾ ਵਧੀਆ ਜ਼ੋਰ ਸੀ, ਲਹਿਰ ਸੀ, ਅਸੀਂ ਹਿੱਸਾ ਵੀ ਲੈਂਦੇ ਸੀ ਉਦੋਂ। ਕਹਿੰਦੇ ਉਹ ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਪਰ ਸੁਖਮਨੀ ਸਾਹਿਬ ਦੀ ਤਾਕਤ ਸਾਡੇ ਕੋਲੇ ਬਹੁਤ ਸੀ, ਅਸੀਂ ਬਹੁਤ ਬਹੁਤ ਪਾਠ ਕਰਦੇ, ਮੂੰਹ ਜ਼ਬਾਨੀ ਯਾਦ ਸੀ ਉਹਨਾਂ ਨੂੰ ਸੁਖਮਨੀ ਸਾਹਿਬ, ਕੰਠ ਸੀ ਉਹਨਾਂ ਨੂੰ ਸੁਖਮਨੀ ਸਾਹਿਬ ਉਹਨਾਂ ਨੂੰ। ਕਹਿੰਦੇ ਅਸੀਂ ਅੱਠੋਂ ਪਹਿਰ ਸੁਖਮਨੀ ਸਾਹਿਬ ਵੀ ਕਰਦੇ ਰਹਿੰਦੇ, ਸੁੱਤਿਆਂ ਪਏ ਵੀ ਸੁਖਮਨੀ ਸਾਹਿਬ ਸਾਡੇ ਕਹਿੰਦੇ ਚੱਲਦਾ ਰਹਿੰਦਾ। ਕਹਿੰਦੇ ਐਨੀ ਜ਼ਿਆਦਾ ਸੁਖਮਨੀ ਸਾਹਿਬ ਸਿੱਧ ਹੋ ਚੁੱਕੀ ਸੀ, ਸਾਡੇ ਉੱਤੇ ਬਰਕਤਾਂ ਹੋ ਚੁੱਕੀਆਂ ਸਨ ਸੁਖਮਨੀ ਸਾਹਿਬ ਦੀਆਂ। ਕਹਿੰਦੇ ਅੱਠੋਂ ਪਹਿਰ ਚੱਲਦਾ ਰਹਿੰਦਾ ਸੁਖਮਨੀ ਸਾਹਿਬ ਦਾ ਜਾਪ, ਮਨ ਦੇ ਵਿੱਚ ਤੇ ਬਿਨਾਂ ਜੀਭ ਹਿਲਾਏ ਵੀ ਹੁੰਦਾ ਰਹਿੰਦਾ ਆਪੋ ਆਪ, ਆਪਣੇ ਆਪ। ਕਹਿੰਦੇ ਜਦੋਂ ਪੁਲਿਸ ਸਾਨੂੰ ਫੜਨ ਆਉਂਦੀ ਨਾ, ਕਹਿੰਦੇ ਕਈ ਵਾਰ ਮੇਰਾ ਨਾਂ ਕਹਿੰਦੇ ਪੁਲਿਸ ਦੇ ਵਿੱਚ ਜਾਣੀ ਕਿ ਮੈਨੂੰ ਦਰਜ ਹੋ ਚੁੱਕਿਆ ਸੀ, ਜਿਨ੍ਹਾਂ ਨੂੰ ਫੜਨਾ ਸੀ ਪੁਲਿਸ ਨੇ, ਮੇਰਾ ਨਾਂ ਵੀ ਆ ਚੁੱਕਿਆ ਸੀ ਵਿੱਚ ਸਿੰਘਾਂ ਦੇ। ਕਹਿੰਦੇ ਮੇਰੀ ਭਾਲ ਸੀ ਪੁਲਿਸ ਨੂੰ। ਤੇ ਜਦੋਂ ਕਹਿੰਦੇ ਪਰ ਕਈ ਵਾਰੀ ਕਹਿੰਦੇ ਮੇਰੇ ਨਾਲ ਇਸ ਤਰ੍ਹਾਂ ਵਰਤੇ ਆ ਭਾਣਾ, ਇਸ ਤਰ੍ਹਾਂ ਘਟਨਾ ਵਰਤੀ ਹੈ। ਕਹਿੰਦੇ ਮੈਂ ਗੱਡੀ ਦੇ ਵਿੱਚ ਬੈਠਾ ਹੁੰਦਾ, ਸੁਖਮਨੀ ਸਾਹਿਬ ਮੇਰੀ ਹੁੰਦੀ, ਕਹਿੰਦੇ ਵੀ ਪੁਲਿਸ ਨਾ ਗੱਡੀ ਦੇ ਵਿੱਚ ਤਾਕੀ ਖੋਲ੍ਹ ਕੇ ਦੇਖ ਜਾਂਦੀ ਤੇ ਮੈਂ ਦਿਖਦਾ ਨਹੀਂ ਸੀ, ਮੈਂ ਦਿਖਦਾ ਨਹੀਂ ਸੀ ਕਹਿੰਦੇ ਪੁਲਿਸ ਨੂੰ। ਐਡੀ ਵੱਡੀ ਕਲਾ ਸੀ, ਕਲਾ ਹੈ ਕਹਿੰਦੇ ਸੁਖਮਨੀ ਸਾਹਿਬ ਦੇ ਵਿੱਚ, ਜਾਣੀ ਕਿ ਸਾਨੂੰ ਪ੍ਰੇਰਿਤ ਕਰਕੇ ਗਏ ਉਹ ਬਹੁਤ ਹੀ ਜ਼ਿਆਦੇ। ਫਿਰ ਹੋਰ ਗੱਲ, ਜੇ ਕਿਸੇ ਬੰਦੇ ਨੂੰ, ਆਪਾਂ ਨੂੰ ਹਰ ਇੱਕ ਨੂੰ ਇਹ ਹੁੰਦਾ ਨਾ ਵੀ ਸਾਡਾ ਜੇ ਜ਼ਿੰਦਗੀ ਬਹੁਤ ਮੁਸ਼ਕਲਾਂ ਦੇ ਵਿੱਚ ਲੰਘੀ ਹੈ, ਪਰ ਸਾਡਾ ਜਿਹੜਾ ਮਰਨ ਹੈ, ਸਾਡਾ ਮੌਤ ਦਾ ਸਮਾਂ ਜਿਹੜਾ ਬਹੁਤ ਸੌਖਾ ਹੋਵੇ, ਅਸੀਂ ਲਮਕ ਕੇ ਨਾ ਮਰੀਏ, ਅਸੀਂ ਮੰਜੇ ਉੱਤੇ ਔਖੇ ਹੋ ਕੇ ਨਾ ਮਰੀਏ, ਇਹ ਗੱਲਾਂ ਸਾਡੇ ਮਨ ਵਿੱਚ ਆਉਂਦੀਆਂ ਨੇ। ਜਿਹੜਾ ਥੋੜ੍ਹਾ ਸੋਝੀ ਰੱਖਦਾ ਮਰਨ ਜੀਵਨ ਦੀ, ਵੀ ਜੀਵਨ ਕੀ ਹੈ, ਜ਼ਿੰਦਗੀ ਕੀ ਹੈ, ਵੀ ਅਸੀਂ ਕਿਸੇ ਦੇ ਮਰਨ ਵੇਲੇ ਕਿਸੇ ਦੇ ਹੱਥਾਂ ਵਿੱਚ ਨਾ ਆਈਏ, ਬਦੀਨ ਹੋ ਕੇ ਨਾ ਮਰੀਏ, ਅਸੀਂ ਕਿਸੇ ਤੇ ਨਿਰਭਰ ਨਾ ਰਹੀਏ, ਆਪਦੀ ਕਿਰਿਆ ਕਰਮ ਅਸੀਂ ਆਪ ਕਰਦੇ ਰਹੀਏ, ਕਿਰਿਆ ਸੋਧਣ ਜੋਗੇ ਬੁਢਾਪੇ ਵਿੱਚ ਵੀ। ਸੁਖਮਨੀ ਸਾਹਿਬ ਦੇ ਵਿੱਚ ਐਡੀ ਵੱਡੀ ਤਾਕਤ ਹੈ, ਜਿਹੜਾ ਬੰਦਾ ਨਾ ਇੱਕ ਦੋ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਦਾ ਹੈ, ਸੰਗਤ ਜੀ, ਉਹਨੂੰ ਆਪਦੀ ਮੌਤ ਆਉਣ ਤੋਂ ਪਹਿਲਾਂ ਘੱਟੋ ਘੱਟ 1 ਸਾਲ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਮੈਂ ਕਿਹੜੇ ਦਿਨ ਮਰਨਾ ਹੈ, ਕਿਸ ਦਿਨ ਮਰਨਾ ਹੈ। ਸਾਡੇ ਲਾਗੇ ਮਹਾਂਪੁਰਸ਼ ਰਹਿੰਦੇ ਸੀ ਇੱਕ, ਤੇ ਉਹ ਬਹੁਤ ਜ਼ਿਆਦੇ ਸੁਖਮਨੀ ਸਾਹਿਬ ਦੀ ਮਹਿਮਾ ਦੱਸਦੇ ਹੁੰਦੇ। ਸੁਖਮਨੀ ਸਾਹਿਬ ਤੁਸੀਂ ਇਸ ਕਰਕੇ ਪੜ੍ਹਿਆ ਕਰੋ, ਇੱਕ ਤਾਂ ਕਾਰਜ ਰਾਸ ਕਰਦੇ ਆ, ਪਹਿਲਾਂ ਵੀ ਸੁਖਮਨੀ ਸਾਹਿਬ ਦੀ ਮਹਿਮਾ ਦੱਸੀ ਜਾਂਦੀ ਹੈ, ਸੁਖਮਨੀ ਸਾਹਿਬ ਸਟਾਰਟ ਹੁੰਦੀ ਹੈ ਜਦੋਂ, ਬਾਅਦ ਦੇ ਵਿੱਚ ਵੀ। ਇਹ ਅਮੁੱਲਿਕ ਲਾਲ ਨੇ, ਜਿਨ੍ਹਾਂ ਲਾਲਾਂ ਦਾ ਕੋਈ ਮੁੱਲ ਨਹੀਂ ਹੈਗਾ, ਬੇਕੀਮਤੀ, ਜਿਨ੍ਹਾਂ ਦੀ ਕੋਈ ਕੀਮਤ ਹੀ ਨਹੀਂ ਪਾ ਸਕਦਾ, ਐਸੇ ਬਚਨ ਨੇ ਸੁਖਮਨੀ ਸਾਹਿਬ ਦੇ ਵਿੱਚ। ਜਿਹਨੂੰ ਰਿੱਧੀ ਸਿੱਧੀ ਚਾਹੀਦੀ ਹੈ, ਜਿਹਨੇ ਕੋਈ ਰੋਗ ਦੂਰ ਕਰਨਾ ਹੈ, ਜਿਹਨੂੰ ਸੰਤਾਨ ਦੀ ਪ੍ਰਾਪਤੀ ਨਹੀਂ ਹੋਈ, ਜਿਹਦੇ ਬਹੁਤ ਜ਼ਿਆਦਾ ਕਾਰਜ ਅੜੇ ਹੋਏ ਨੇ, ਦੇਹੀ ਅਰੋਗਤਾ ਦੇ ਵਾਸਤੇ ਤੁਸੀਂ ਜਾਪ ਰੱਖ ਲਓ ਸੁਖਮਨੀ ਸਾਹਿਬ ਦਾ, ਸੱਚੇ ਪਾਤਸ਼ਾਹ ਮਹਾਰਾਜ ਬਹੁਤ ਕਿਰਪਾ ਕਰਨਗੇ। ਇਹ ਸ਼ਹੀਦਾਂ ਦੀ ਬਾਣੀ ਹੈ ਗੁਰੂ ਅਰਜਨ ਦੇਵ। ਜੇ ਤੁਸੀਂ ਹੋਰ ਵਿਧੀ ਨਾਲ ਜਪੋਗੇ, ਜਿਵੇਂ ਹਰ ਇੱਕ ਅਸ਼ਟਪਦੀ ਸਮਾਪਤ ਹੋਣ ਤੋਂ ਅੱਗੇ ਫਿਰ ਸ਼ਲੋਕ ਸ਼ੁਰੂ ਹੁੰਦਾ ਹੈ, ਜਿਵੇਂ ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਮਿਲ ਸੰਜਾਏ ਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਇਹ ਸ਼ਲੋਕ ਪਹਿਲਾਂ ਅਸ਼ਟਪਦੀ ਸਮਾਪਤ ਹੁੰਦੀ ਹੈ, ਸ਼ਲੋਕ ਸ਼ੁਰੂ ਹੁੰਦਾ, ਦੋਨਾਂ ਦੇ ਵਿਚਾਲੇ ਜੇ ਧੰਨ ਗੁਰੂ ਅਰਜਨ ਦੇਵ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ ਦੋ ਵਾਰੀ ਜਾਂ ਚਾਰ ਵਾਰੀ ਆਖਿਆ ਜਾਵੇ ਤਾਂ ਇਹ ਹੋਰ ਵੀ ਫਲਦਾਇਕ ਹੋ ਜਾਂਦੀ ਹੈ, ਹੋਰ ਵੀ ਜ਼ਿਆਦਾ ਫਲ ਦੇਣ ਵਾਲੀ ਹੋ ਜਾਂਦੀ ਹੈ। ਬੜੀਆਂ ਹੀ ਤਾਕਤਾਂ ਨੇ ਸੁਖਮਨੀ ਸਾਹਿਬ ਦੇ ਵਿੱਚ। ਇਹ ਬੰਦੇ ਨੂੰ ਗੁਪਤ ਵੀ ਕਰ ਦਿੰਦੀ ਹੈ, ਸਾਹਮਣੇ ਬੰਦਾ ਖੜ੍ਹਾ ਰਹਿੰਦਾ ਹੈ, ਕਿਉਂਕਿ ਦਾਸ ਨੂੰ ਇਸ ਤਰ੍ਹਾਂ ਦੇ ਸੰਤ ਮਹਾਂਪੁਰਸ਼ ਮਿਲੇ ਹੋਏ ਨੇ ਜਿਨ੍ਹਾਂ ਨੇ ਸੁਖਮਨੀ ਸਾਹਿਬ ਦੀ ਜਾਣੀ ਕਿ ਕਮਾਈ ਕੀਤੀ ਹੋਈ ਸੀ। ਇੱਕ ਵਾਰੀ ਕਿਸੇ ਸੰਤ ਮਹਾਂਪੁਰਸ਼ਾਂ ਨੇ ਦਾਸ ਨੂੰ ਸੁਖਮਨੀ ਸਾਹਿਬ ਦੇ ਪਾਠ ਕਰਵਾਏ। ਉਹ ਮੈਂ ਕਿਵੇਂ ਕਰਦਾ ਸੀ, ਮੈਂ ਹੋਰ ਹਿਸਾਬ ਨਾਲ ਕਰਦਾ ਸੀਗਾ, ਜਿਵੇਂ ਹਰ ਇੱਕ ਦੋ ਤੁਕਾਂ ਤੋਂ ਬਾਅਦ 8 ਵਾਰੀ ਵਾਹਿਗੁਰੂ ਕਹਿਣਾ। ਜਿਵੇਂ ਪ੍ਰਭ ਕੈ ਸਿਮਰਨ ਗਰਭ ਨਾ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ 8 ਵਾਰੀ ਕਹਿਣਾ। ਫਿਰ ਅਗਲੀਆਂ ਦੋ ਤੁਕਾਂ 8 ਵਾਰੀ ਫਿਰ ਵਾਹਿਗੁਰੂ ਕਹਿਣਾ, ਅਗਲੀਆਂ ਇਹ ਸੰਪਟ ਵਾਹਿਗੁਰੂ ਦਾ ਸੰਪਟ ਲਾ ਕੇ। ਇਹਦੇ ਵਿੱਚ ਬੜੀ ਤਾਕਤ ਹੈ, ਬਹੁਤ ਜ਼ਿਆਦਾ ਤਾਕਤ ਹੈ। ਇਸ ਤਰ੍ਹਾਂ ਇੱਕ ਵਾਰੀ ਕਿਸੇ ਨੂੰ ਕੈਂਸਰ ਦਾ ਰੋਗ ਸੀ ਤੇ ਕੈਂਸਰ ਦਾ ਰੋਗ ਹੋਣ ਤੋਂ ਦਿਨ ਰਾਤ ਉਹਨੂੰ ਦੁੱਖ ਦੇ ਕਾਰਨ, ਪੀੜਾ ਦੇ ਕਾਰਨ ਨੀਂਦ ਨਾ ਆਇਆ ਕਰੇ। ਤਾਂ ਉਹਦੇ ਪੁੱਤਰ ਨੇ ਉਹਨੇ ਬੇਟੇ ਦੇ ਕਿਹਾ ਕਿ ਮੇਰੀ ਮਾਤਾ ਜੀ ਬਿਮਾਰ ਨੇ, ਉਹਨੂੰ ਨੀਂਦ ਨਹੀਂ ਆਉਂਦੀ। ਕਹਿੰਦੇ ਚਲੋ ਰੋਗ ਤਾਂ ਹੁਣ ਕਰਮਾਂ ਦਾ ਹੈਗਾ। ਸੰਗਤ ਜੀ, ਉਹਦੇ ਕੋਲ ਵੀ ਨਹੀਂ ਬੈਠਿਆ ਜਾਂਦਾ ਸੀ। ਉਹਨੇ ਬੇਨਤੀ ਕੀਤੀ ਵੀ ਤੁਸੀਂ ਮੇਰੇ ਮਾਤਾ ਜੀ ਨੂੰ ਰਾਤ ਨੂੰ ਕੋਈ ਪਾਠ ਸੁਣਾ ਦਿਆ ਕਰੋ। ਮੈਂ ਕਿਹਾ ਮੈਂ ਭਾਈ ਫਿਰ ਸੁਖਮਨੀ ਸਾਹਿਬ ਦਾ ਪਾਠ ਕਰ ਦਿਆ ਕਰਾਂਗੇ। ਰਾਤ ਨੂੰ ਮੈਂ ਪਾਠ ਕਰਨ ਜਾਂਦਾ ਉਹਨਾਂ ਦੇ, ਗਰਮੀਆਂ ਦਾ ਮਹੀਨਾ ਸੀ, ਪੱਖਾ ਲੱਗਿਆ ਹੁੰਦਾ ਸੀ। ਇਸ ਤਰ੍ਹਾਂ ਮੈਂ ਦੂਜੀ ਸਾਈਡ ਹੁੰਦਾ, ਜਦੋਂ ਪੱਖਾ ਲੱਗਿਆ ਹੁੰਦਾ, ਪੱਖੇ ਦੇ ਨਾਲ ਬਦਬੂ ਵੀ ਆਉਂਦੀ ਉਹਦੇ ਰੋਗ, ਕੈਂਸਰ ਦੇ ਰੋਗ ਦੇ ਕਾਰਨ। ਪਰ ਮੈਂ ਸੱਚੇ ਪਾਤਸ਼ਾਹ ਮਹਾਰਾਜ ਦਾ ਗੁਰਸਿੱਖ ਹੁੰਦਾ ਜਾਂ ਦਇਆਵਾਨ ਹੁੰਦਾ, ਉਹ ਕਿਸੇ ਵੀ ਮੁਸ਼ਕਲ ਦੇ ਵਿੱਚ ਕਿਸੇ ਦੀ ਪੀੜਾ ਨਹੀਂ ਦੇਖ ਸਕਦਾ। ਇਸ ਕਰਕੇ ਫਿਰ ਮੁਸ਼ਕ ਦੇ ਬਦਬੂ ਆਉਣ ਦੇ ਬਾਵਜੂਦ ਵੀ ਮੈਂ ਪਾਠ ਸੁਣਾਉਂਦਾ ਰਹਿੰਦਾ। ਪਰ ਜਦੋਂ ਨਾ ਥੋੜ੍ਹਾ ਜਿਹਾ ਦੋ ਚਾਰ ਅਸ਼ਟਪਦੀਆਂ ਮੈਂ ਸੁਣਾਉਂਦਾ, ਨਾਲ ਦੀ ਨਾਲ ਸ਼ਾਂਤ ਪੂਰੇ ਸਹਿਜ ਵਿੱਚ ਸੌਂ ਜਾਂਦੀ, ਸੁਸਰੀ ਦੇ ਵਾਂਗ ਸੌਂ ਜਾਂਦੀ ਉਹ, ਇੰਨੀ ਉਹਨੂੰ ਸ਼ਾਂਤੀ ਆ ਜਾਂਦੀ, ਜਿਹੜੀ ਕਿ ਦਿਨ ਰਾਤ ਤੜਫਦੀ ਰਹਿੰਦੀ। ਸੁਖਮਨੀ ਸਾਹਿਬ ਸ਼ਾਂਤ ਕਰਦੀ ਹੈ। ਉਹਨੂੰ ਨੀਂਦ ਕਿਉਂ ਆਉਂਦੀ ਸੀਗੀ? ਕਿਉਂਕਿ ਉਹਦਾ ਦੁੱਖ ਉਹਦਾ ਘਟ ਜਾਂਦਾ ਸੀ। ਜੇ ਦੁੱਖ ਨਾ ਘਟਦਾ ਤਾਂ ਉਹਨੂੰ ਨੀਂਦ ਕਿਉਂ ਆਉਂਦੀ? ਸੁਖਮਨੀ ਸਾਹਿਬ ਸਟਾਰਟ ਹੋਣ ਦੇ ਨਾਲ ਹੀ ਦੋ ਚਾਰ ਅਸ਼ਟਪਦੀਆਂ ਪੜ੍ਹਦਾ ਮੈਂ, ਨਾਲ ਦੀ ਨਾਲ ਸੌਂ ਜਾਂਦੀ ਉਹ, ਜਾਣੀ ਕਿ ਦੁੱਖਾਂ ਦੀ ਨਿਵਰਤੀ ਕਰਨ ਵਾਲੀ ਹੈ। ਕਲ ਕਲੇਸ਼ ਤਨ ਮਾਹੀ ਮਿਟਾਵੇ, ਕਲ ਕਲੇਸ਼ ਤਨ ਮਾਹੀ ਮਿਟਾਓ। ਮਹਾਰਾਜ ਕਹਿੰਦੇ ਕਲ ਕਲੇਸ਼ ਤਨ, ਸਰੀਰ ਦੇ ਰੋਗ ਵੀ ਕਹਿੰਦੇ ਦੂਰ ਕਰਦੀ ਹੈ ਇਹ, ਧਨ ਦੌਲਤ ਵੀ ਬਖਸ਼ਦੀ ਹੈ, ਵਾਕ ਸਿੱਧੀ ਵੀ ਜੋ ਮੂੰਹੋਂ ਬੋਲੋਗੇ ਉਹ ਵੀ ਹੋ ਜਾਂਦਾ। ਜਾਣੀ ਕਿ ਕਮਾਈ ਕਰੋ, ਬਹੁਤ ਜ਼ਿਆਦਾ। ਹੋਰ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ, ਬਾਬਾ ਸ੍ਰੀ ਚੰਦ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ, ਕਿਉਂਕਿ ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ, ਇੱਥੇ ਸਿਹਾਰੀ ਲਾਈ ਹੈ ਭੱਬੇ ਨੂੰ। ਸੁਖਮਨੀ ਸਾਹਿਬ ਦੇ ਵਿੱਚ ਇੱਕ ਸ਼ਲੋਕ ਬਾਬਾ ਸ੍ਰੀ ਚੰਦ ਦਾ ਵੀ ਹੈਗਾ। ਸੁਖਮਨੀ ਸਾਹਿਬ ਦੀ ਮਹਿਮਾ ਬਹੁਤ ਜ਼ਿਆਦਾ ਹੈ, ਪੂਰੇ ਦ੍ਰਿੜਤਾ ਦੇ ਨਾਲ ਕਰਿਆ ਕਰੋ, ਮਹਾਰਾਜ ਬਹੁਤ ਕਾਰਜ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।